ਭਾਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸ।
ਸਭ ਤੋਂ ਪਹਿਲਾਂ ਮੇਰੇ ਵੱਲੋਂ, ਯਾਨੀ ਬਲਵਿੰਦਰ ਚਿੰਟੂ ਵੱਲੋਂ 15 ਅਗਸਤ ਦੇ ਸ਼ੁਭ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਅੱਜ ਦਾ ਇਹ ਜਿਹੜਾ ਪ੍ਰੋਗਰਾਮ ਨਬੀਪੁਰ ਕਲੋਨੀ ਦੇ ਇੱਕ ਹਾਲ ਬਣਿਆ ਸੀਗਾ, ਉਹਦੇ ਵਿੱਚ ਕਰਵਾਇਆ ਗਿਆ। ਇਹ ਪ੍ਰੋਗਰਾਮ 4-5 ਦਿਨਾਂ ਦੀ ਮਿਹਨਤ ਹੈ, ਸਾਡੇ ਸੁਨੀਤੀ ਮੈਡਮ, ਉਹਨਾਂ ਦੀ ਮਿਹਨਤ ਸਦਕਾ ਇਹ ਪ੍ਰੋਗਰਾਮ ਕਰਵਾਇਆ ਕਿ ਬੱਚਿਆਂ ਦੇ ਵਿੱਚ ਇੱਕ ਕਲਚਰ ਦੇ ਵੱਲ ਬੱਚਿਆਂ ਨੂੰ ਮੋੜਨ ਵਾਸਤੇ ਇੱਕ ਛੋਟਾ ਜਿਹਾ ਇੱਕ ਕਦਮ ਵਧਾਇਆ ਵਾ ਆਪਣੀ ਟੀਮ ਵੱਲੋਂ। ਮੇਰੇ ਪਿੱਛੇ ਜਿਹੜੀ ਤੁਸੀਂ ਟੀਮ ਦੇਖ ਰਹੇ ਹੋ, ਇਹ ਸਾਰੀ ਟੀਮ ਇਸ ਪ੍ਰੋਗਰਾਮ ਦੇ ਵਿੱਚ ਮਿਹਨਤ ਕਰ ਰਹੀ ਸੀ। ਅਸੀਂ ਇੱਕ 1 ਘੰਟੇ ਦਾ ਪ੍ਰੋਗਰਾਮ ਸੋਚਿਆ ਸੀਗਾ ਕਰਾਂਗੇ, ਪਰ ਅੱਜ ਦਾ ਜਿਹੜਾ ਰਿਸਪੌਂਸ ਦੇਖ ਕੇ, ਆਡੀਅੰਸ ਦਾ ਰਿਸਪੌਂਸ ਦੇਖ ਕੇ ਮਨ ਬਹੁਤ ਖੁਸ਼ ਹੋਇਆ। ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੱਚੇ ਜਿਹੜੇ ਆ ਹੋਰ ਵੱਧ ਚੜ੍ਹ ਕੇ ਇਹ ਕਲਚਰਲ ਐਕਟੀਵਿਟੀ ਦੇ ਵਿੱਚ ਭਾਗ ਲੈਣਗੇ। ਉਮੀਦ ਕਰਦਾ ਕਿ ਸਾਰੇ ਬੱਚੇ ਸਾਡਾ ਸਾਥ ਦੇਣਗੇ।
ਭਾਈ, ਅੱਜ ਦਾ ਜਿਹੜਾ ਪ੍ਰੋਗਰਾਮ ਆ, ਜਿਵੇਂ ਕਿ ਤੁਸੀਂ ਦੱਸਿਆ ਕਿ ਬੜੇ ਛੋਟੇ ਲੈਵਲ ਤੋਂ ਸੋਚਿਆ ਸੀ, ਪਰ ਏਡਾ ਵੱਡੇ ਲੈਵਲ ਦਾ ਪ੍ਰੋਗਰਾਮ ਗਿਆ ਆ, ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਕੀ ਕਹਿਣਾ ਚਾਹੋਗੇ?
ਮੈਂ ਤੇ ਇਸ ਪ੍ਰੋਗਰਾਮ ਦੇ ਕਾਮਯਾਬ ਹੋਣ ਦੀ ਸਾਰੀ ਟੀਮ ਨੂੰ ਲੱਖ ਲੱਖ ਵਧਾਈ ਦਿੰਦਾ ਵੀ ਜਿਨ੍ਹਾਂ ਦੀ ਦਿਨ ਰਾਤ ਦੀ ਮਿਹਨਤ ਸਦਕਾ ਇਹ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਨੇਪਰੇ ਚੜਿਆ। ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।
ਜਿਵੇਂ ਕਿ ਬੱਚਿਆਂ ਨੇ ਬਹੁਤ ਸੋਹਣੀ ਪਰਫਾਰਮੈਂਸ ਕੀਤੀ ਹੈ, ਉਹਨਾਂ ਬੱਚਿਆਂ ਨੂੰ ਮੋਟੀਵੇਟ ਕਰਨ ਦੇ ਵਾਸਤੇ ਦੋ ਸ਼ਬਦ ਕੀ ਕਹੋਗੇ?
ਹਾਂ, ਮੈਂ ਬੱਚਿਆਂ ਨੂੰ ਇਹ ਕਹਿਣਾ ਚਾਹਾਂਗਾ ਕਿ ਬੱਚਿਓ, ਪੜ੍ਹੋ ਲਿਖੋ, ਸੰਘਰਸ਼ ਕਰੋ ਤੇ ਨਾਲ ਦੇ ਨਾਲ ਪੜ੍ਹਨ ਲਿਖਣ ਦੇ ਨਾਲ ਨਾਲ ਆਪਣੇ ਕਲਚਰ ਐਕਟੀਵਿਟੀ ਵੱਲ ਵੀ ਧਿਆਨ ਦਿਓ ਕਿ ਆਪਣਾ ਜਿਹੜਾ ਪੰਜਾਬ ਦਾ ਸੱਭਿਆਚਾਰ ਆ, ਉਹ ਬੜਾ ਪਿੱਛੇ ਪੈਂਦਾ ਜਾ ਰਿਹਾ। ਅਸੀਂ ਵੈਸਟਰਨ ਕਲਚਰ ਨੂੰ ਅਪਣਾਈ ਜਾ ਰਹੇ ਹਾਂ। ਸਾਰੇ ਬੱਚਿਆਂ ਨੂੰ ਇਹੋ ਹੀ ਬੇਨਤੀ ਕਰਦੇ ਹਾਂ ਕਿ ਆਪਣੇ ਕਲਚਰ ਦੇ ਵਿੱਚ ਬਿਲਕੁਲ ਆਪਣਾ ਮਨ ਲਗਾਓ।
ਜਿਵੇਂ ਕਿ ਨਸ਼ਾ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ ਆ, ਦੋ ਸ਼ਬਦ ਉਹਦੇ ਉੱਤੇ ਵੀ ਜ਼ਰੂਰ ਕਹੋ।
ਹਾਂ, ਨਸ਼ੇ ਬਾਰੇ ਮੈਂ ਸਾਰੇ ਆਪਣੇ ਪੂਰੇ ਭਾਰਤ ਦੇ ਆਪਣੇ ਨੌਜਵਾਨਾਂ ਨੂੰ, ਉਹਨਾਂ ਦੇ ਪੇਰੈਂਟਸ ਨੂੰ ਇਹ ਬੇਨਤੀ ਕਰਦਾ ਵੀ ਨਸ਼ਾ ਬਹੁਤ ਮਾੜੀ ਚੀਜ਼ ਹੈ, ਕਿਰਪਾ ਕਰਕੇ ਇਹਦੇ ਤੋਂ ਦੂਰ ਰਹੋ, ਕਿਉਂਕਿ ਇਹ ਨਸ਼ੇ ਦਾ ਜਿਹੜਾ ਦਰਿਆ ਪੰਜਾਬ ਦੇ ਵਿੱਚ ਵਗ ਰਿਹਾ, ਇਹ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਖਤਮ ਕਰ ਰਿਹਾ। ਇਸ ਤੋਂ ਸਾਨੂੰ ਬਚਣਾ ਚਾਹੀਦਾ।
ਮੈਂ ਨਬੀਪੁਰ ਤੋਂ ਐਮਸੀ ਹੋਣ ਦੇ ਨਾਤੇ ਤੇ ਅੱਜ ਬਹੁਤ ਹੀ ਸੋਹਣਾ ਜਿਹੜਾ ਕਲਚਰ ਪ੍ਰੋਗਰਾਮ ਕੀਤਾ ਗਿਆ ਹੈ ਬੱਚਿਆਂ ਨੂੰ ਲੈ ਕੇ, ਸੁਤੰਤਰਤਾ ਦਿਵਸ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਅੱਜ ਜਿਹੜਾ ਪ੍ਰੋਗਰਾਮ ਕੀਤਾ ਗਿਆ ਹੈ, ਬਹੁਤ ਹੀ ਸੋਹਣਾ ਪ੍ਰੋਗਰਾਮ ਕੀਤਾ ਗਿਆ ਹੈ। ਕਲੋਨੀ ਵਿੱਚ ਇੱਕ ਲੋਕਾਂ ਨੂੰ ਬਹੁਤ ਹੀ ਜਾਗਰਣ ਮਿਲਿਆ ਹੈ ਕਿ ਜਿਹਦੇ ਵਿੱਚ ਲੋਕੀ ਜਿਵੇਂ ਬੱਚੇ ਜਿਵੇਂ ਨਸ਼ਿਆਂ 'ਚ ਜਾ ਰਹੇ ਆ, ਇਹ ਚੀਜ਼ਾਂ ਦੇਖ ਕੇ ਬੱਚੇ ਆਪਣੇ ਕਲਚਰ ਨੂੰ ਅੱਗੇ ਵਧਾਉਣਗੇ।
ਮੈਮ, ਬੱਚਿਆਂ ਦੇ ਪਰਫਾਰਮੈਂਸ ਤੁਸੀਂ ਦੇਖੀ ਹੈ।
ਹਾਂਜੀ।
ਜਿਹੜੇ ਬੱਚੇ ਨਸ਼ੇ ਵੱਲ ਨੂੰ ਜਾ ਰਹੇ ਆ, ਉਹਨਾਂ ਨੂੰ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੋਗੇ?
ਆਪਣੇ ਵੱਲੋਂ ਇਹੀ ਮੈਸੇਜ ਮੈਂ ਦੇਣਾ ਚਾਹੁੰਦੀ ਹਾਂ ਕਿ ਜਿਵੇਂ ਕਿ ਸਾਡਾ ਸੱਭਿਆਚਾਰ ਬਹੁਤ ਪਿੱਛੇ ਰਹਿ ਗਿਆ, ਇਹਨਾਂ ਚੀਜ਼ਾਂ ਨੂੰ ਵੇਖ ਕੇ ਸਾਨੂੰ ਅੱਗੇ ਆਉਣਾ ਚਾਹੀਦਾ।
ਮੈਮ, ਇਦਾਂ ਦੇ ਪ੍ਰੋਗਰਾਮਾਂ ਨੂੰ ਅੱਗੇ ਤੋਂ ਤੁਸੀਂ ਹੋਰ ਜ਼ਿਆਦਾ ਸ਼ਮੂਲੀਅਤ ਕਰੋਗੇ?
ਹਾਂਜੀ। ਹਾਂਜੀ, ਬਿਲਕੁਲ, ਸਾਡੀ ਸਪੋਰਟ ਪੂਰੀ ਨਾਲ ਹੈ।
ਠੀਕ ਹੈ ਭਾਜੀ, ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤੇ ਸਾਰੇ ਕਲੋਨੀ ਵਾਸੀ ਨੂੰ, ਮੇਰੇ ਪ੍ਰਧਾਨ ਜੀ ਨੂੰ, ਜਿੰਨੇ ਮੇਰੇ ਦੇ ਮੈਂਬਰ ਸਹਿਬਾਨ ਆ, ਸਾਰਿਆਂ ਨੂੰ 15 ਅਗਸਤ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਇਹ ਬਹੁਤ ਵਧੀਆ ਉਪਰਾਲਾ ਕੀਤਾ ਸਾਡੇ ਪ੍ਰਧਾਨ ਸਾਹਿਬ ਨੇ। ਇਹਦੇ ਨਾਲ ਕੀ ਇੱਕ ਵਧੀਆ ਮੈਸੇਜ ਆਉਂਦਾ ਕਿ ਜਿੱਦਾਂ ਤੁਹਾਨੂੰ ਪਤਾ ਹੀ ਹੈ, ਨਸ਼ੇ ਪੱਤਿਆਂ ਤੋਂ ਬੱਚੇ ਬਹੁਤ ਲਾਗੇ ਆ ਰਹੇ ਨੇ। ਇਸ ਕਰਕੇ ਇਹ ਜਿਹੜਾ ਉਪਰਾਲਾ ਕੀਤਾ, ਇਹਨੂੰ ਅੱਗੇ ਵੀ ਹੋਰ ਵੀ ਅੱਗੇ ਵਧਾਇਆ ਜਾਏਗਾ।
ਜਿਵੇਂ ਕਿ ਅੱਜ ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਹੈ, ਸੁਤੰਤਰਤਾ ਦਿਵਸ ਦੇ ਉੱਤੇ ਬਹੁਤ ਥਾਵਾਂ ਤੇ ਤੁਸੀਂ ਪ੍ਰੋਗਰਾਮ ਦੇਖੇ ਹੋਣਗੇ।
ਹਾਂਜੀ।
ਇਸ ਤਰ੍ਹਾਂ ਦਾ ਪ੍ਰੋਗਰਾਮ ਪਹਿਲਾਂ ਕਦੇ ਦੇਖਿਆ?
ਨਾ ਜੀ ਨਾ, ਮੈਂ ਤਾਂ ਛੋਟਾ ਛੋਟਾ ਜਿਹਾ ਪ੍ਰੋਗਰਾਮ, ਲੇਕਿਨ ਇਹ ਬਹੁਤ ਵਧੀਆ ਪ੍ਰੋਗਰਾਮ ਹੋਇਆ। ਇਹਨੂੰ ਅੱਗੇ ਵੀ ਮੈਂ ਤੁਹਾਨੂੰ ਵਿਸ਼ਵਾਸ ਦਿੰਦਾ, ਜੇ ਬਾਬਾ ਸੁੱਖ ਰੱਖੇ, ਆਉਣ ਟਾਈਮ ਜਿੰਨਾ ਤਿਉਹਾਰ ਕੋਈ ਆਇਆ, ਦੀਵਾਲੀ ਦਾ ਹੋਇਆ, ਲੋਹੜੀ ਦਾ, ਧੀਆਂ ਦਾ ਲੋਹੜੀ ਮਨਾਈ ਜਾਏਗੀ।
ਬਹੁਤ ਵਧੀਆ।
ਸਰ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ?
ਸਰ, ਅੱਜ ਦਾ ਜੋ 79ਵਾਂ ਸੁਤੰਤਰਤਾ ਦਿਵਸ ਮਨਾਇਆ ਗਿਆ, ਇਸ ਬਾਰੇ ਪਹਿਲਾਂ ਜੋ ਅਸੀਂ ਵਿਚਾਰ ਕੀਤਾ ਸੀ ਮਨਾਉਣ ਬਾਰੇ, ਪਿਛਲੀ ਵਾਰ ਮੰਦਿਰ 'ਚ ਮਨਾਇਆ ਸੀ, ਐ ਤਾਂ ਇਹ ਜਿੰਨਾ ਹੀ ਸੋਚਿਆ ਸੀ ਉਸ ਤੋਂ ਹੀ ਵਧੀਆ ਹੋਇਆ। ਤੁਸੀਂ ਆਪੇ ਜਿੱਦਾਂ ਪਹਿਲਾਂ ਕਿਹਾ ਵੀ ਛੋਟਾ ਜਿਹਾ ਕਿਹਾ ਸੀ, ਬਹੁਤ ਵੱਡਾ ਪ੍ਰੋਗਰਾਮ ਹੋ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਅਗਲੇ ਸਾਲ ਜੋ ਮਨਾਵਾਂਗੇ, ਉਸ ਤੋਂ ਵਧੀਆ ਹੋਏਗਾ। ਅਸੀਂ ਆਸ ਕਰਦੇ ਹਾਂ ਵੀ ਸਾਰੇ ਪਬਲਿਕ ਦੀ, ਸਾਰੇ ਮੈਂਬਰਾਂ ਦੀ ਸਹਿਯੋਗ, ਪ੍ਰਧਾਨ ਜੀ, ਐਮਸੀ, ਇਹਨਾਂ ਦੇ ਸਾਰੇ ਸਹਿਯੋਗ ਦੇ ਨਾਲ ਸਭ ਤੋਂ ਵਧੀਆ ਅਗਲੀ ਵਾਰੀ ਕਰਾਂਗੇ ਪ੍ਰੋਗਰਾਮ।
ਅੱਜ ਦਾ ਪ੍ਰੋਗਰਾਮ ਜਿਵੇਂ ਉਲੀਕਿਆ ਗਿਆ, ਇੱਕ ਬੰਦੇ ਦੇ ਐਫਰਟ ਦੇ ਨਾਲ ਉਲੀਕਿਆ ਗਿਆ, ਉਸ ਤੋਂ ਬਾਅਦ ਬਹੁਤ ਸਾਰੇ ਲੋਕ ਜੁੜ ਗਏ। ਜੇਕਰ ਇਹ ਸਾਰੇ ਲੋਕ ਲਗਾਤਾਰ ਜੁੜੇ ਰਹਿਣ ਤੇ ਵੱਡੇ ਵੱਡੇ ਪ੍ਰੋਗਰਾਮ ਹੋ ਸਕਦੇ, ਕੀ ਕਹਿਣਾ ਚਾਹੋਗੇ?
ਹਾਂਜੀ, ਮੇਰੀ ਇਹੀ ਆਸ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਹੁਣ ਇਹ ਇੱਕ ਦੋ ਬੰਦਿਆਂ ਨੂੰ ਚੁਣਿਆ, ਤੁਸੀਂ ਕਿਹਾ ਚੁਣਿਆ ਗਿਆ, ਅੱਗੋਂ ਸਾਰੇ ਨਾਲ ਸਹਿਯੋਗ ਦੇਣਗੇ, ਇਹ ਤੋਂ ਵਧੀਆ ਹੋਰ ਹੋਣਗੇ, ਹੋਰ ਵੀ ਕੰਮ ਜਿਹੜੇ ਹੋਣਗੇ ਪਿੰਡ ਦੇ ਜਾਂ ਐਮਸੀ ਜੋ ਸਭ ਕਰਨਗੇ, ਉਹ ਵਧੀਆ ਹੋਏਗਾ ਕਿਤੋਂ।
ਬੱਚਿਆਂ ਨੂੰ ਮੋਟੀਵੇਟ ਕਰਨ ਵਾਸਤੇ ਦੋ ਸ਼ਬਦਾਂ 'ਚ ਕੀ ਕਹਿਣਾ ਚਾਹੋਗੇ?
ਬੱਚਿਆਂ ਨੂੰ ਮੋਟੀਵੇਟ ਕਰਨ ਵਾਸਤੇ ਸਭ ਤੋਂ ਪਹਿਲਾਂ ਤੇ ਬੱਚਿਆਂ ਨੂੰ ਸਿਖਾਉਣਾ ਜ਼ਰੂਰੀ ਹੈ। ਭੰਗੜਾ ਹੋਇਆ, ਸਿੱਖਿਆ ਤਾਂ ਉਹਨਾਂ ਦੀ ਬਹੁਤ ਜ਼ਰੂਰੀ ਹੈ, ਠੀਕ ਹੈ। ਭੰਗੜਾ ਵੀ ਜਾਂ ਹੋਰ ਹੈ, ਇਹ ਵਧੀਆ। ਫਿਰ ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ ਉਹਨਾਂ ਨੂੰ ਥੋੜਾ ਇਨਾਮ ਦੇਣੇ, ਉਹਨਾਂ ਦਾ ਉਤਸ਼ਾਹ ਕਰਨਾ, ਉਹਨਾਂ ਦਾ ਉਤਸ਼ਾਹ ਵੱਧਦਾ ਬੱਚਿਆਂ 'ਚ, ਅਸੀਂ ਇੱਕ ਹੋਰ ਅੱਗੇ ਚੰਗਾ ਕਰਕੇ ਦੱਸੀਏ।
ਸਰ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦਾ ਪ੍ਰੋਗਰਾਮ ਮੈਂ ਤਨ ਮਨ ਤੋਂ ਬੜਾ ਖੁਸ਼ ਹਾਂ ਔਰ ਮੈਂ ਚਾਹਾਂਗਾ ਸਾਡੇ ਪ੍ਰਧਾਨ ਬਰਿੰਦਰ ਚਿੰਟੂ ਜੀ ਅੱਗੇ ਵੀ ਇਸੇ ਤਰ੍ਹਾਂ ਹੀ ਇਦਾਂ ਦੇ ਪ੍ਰੋਗਰਾਮ ਕਰਾਉਂਦੇ ਰਹਿਣ ਔਰ ਬੱਚਿਆਂ ਦਾ ਹੌਸਲਾ ਵਧਦਾ ਰਹੇ, ਬੱਚਿਆਂ ਦਾ ਹੌਸਲਾ ਬੁਲੰਦ ਹੋਵੇ ਔਰ ਆਉਣ ਵਾਲੇ ਟਾਈਮ 'ਚ ਮੇਰੀਆਂ ਧੀਆਂ, ਮੇਰੀਆਂ ਭੈਣਾਂ, ਮੇਰੇ ਬੱਚੇ, ਬਜ਼ੁਰਗ ਜਿੰਨੇ ਵੀ ਆ, ਸਾਡਾ ਸਾਥ ਦੇਣ ਔਰ ਬਰਿੰਦਰ ਚਿੰਟੂ ਜੀ ਨੂੰ ਮਤਲਬ ਸਹਿਯੋਗ ਕਰਨ। ਆਉਣ ਵਾਲੇ ਟਾਈਮ 'ਚ ਅਸੀਂ ਕੋਸ਼ਿਸ਼ ਕਰਾਂਗੇ ਇਸ ਤੋਂ ਵੀ ਵਧੀਆ ਪ੍ਰੋਗਰਾਮ ਕਰੀਏ।
ਪਰ ਅੱਜ ਦਾ ਪ੍ਰੋਗਰਾਮ ਜੋ ਸੁਤੰਤਰਤਾ ਦਿਵਸ ਨੂੰ ਲੈ ਕੇ ਨਬੀਪੁਰ ਦੇ ਵਿੱਚ ਕੀਤਾ ਗਿਆ ਆ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਪਹਿਲਾਂ ਤੇ ਮੇਰੇ ਵੱਲੋਂ ਸਾਰਿਆਂ ਨੂੰ ਜੈ ਹਿੰਦ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਬਹੁਤ ਹੀ ਵਧੀਆ ਹੋਇਆ। ਮੈਂ ਤੇ ਇਹਨਾਂ ਸਾਰੇ ਮੈਂਬਰਾਂ ਨੂੰ ਤੇ ਜਿਹੜੇ ਵੀ ਇਹ ਕੰਮ ਕਰ ਰਹੇ ਆ, ਇਹਨਾਂ ਦੀ ਬਹੁਤ ਮਿਹਨਤ ਦੇ ਸਦਕਾ ਜੇ ਪ੍ਰੋਗਰਾਮ ਬਹੁਤ ਹੀ ਵਧੀਆ ਹੋਇਆ ਹੈ। ਤੇ ਛੋਟੇ ਜਿਹੇ ਕਸਬੇ ਦੇ ਵਿੱਚ ਏਡਾ ਵੱਡਾ ਪ੍ਰੋਗਰਾਮ ਕਰਨਾ ਬਹੁਤ ਮੁਸ਼ਕਲ ਹੁੰਦਾ ਹੈ, ਪਰ ਇਹ ਭਾਜੀ ਉਹਨਾਂ ਦੀ ਮਿਹਨਤ ਦੇ ਸਦਕਾ ਬਹੁਤ ਹੀ ਵਧੀਆ ਪ੍ਰੋਗਰਾਮ ਹੋਇਆ ਹੈ। ਬੱਚਿਆਂ ਨੇ ਬਹੁਤ ਹੀ ਵਧੀਆ ਪਰਫਾਰਮੈਂਸ ਕੀਤਾ ਹੈ ਤੇ ਇਹ ਸਾਰੇ ਬਹੁਤ ਬਹੁਤ ਵਧਾਈ ਦੇ ਪਾਤਰ ਹਨ।
ਤੇ ਅੱਜ ਦੇ ਪ੍ਰੋਗਰਾਮ ਸਰ ਕੀ ਕਹਿਣਾ ਚਾਹੋਗੇ?
15 ਅਗਸਤ ਦੀ ਸਾਰਿਆਂ ਨੂੰ ਵਧਾਈ। ਦੂਜੀ ਚਿੰਟੂ ਪ੍ਰਧਾਨ ਦੇ ਸਭ ਦਾ ਪ੍ਰੋਗਰਾਮ ਸ਼ੁਰੂ ਹੋਇਆ ਬੱਚਿਆਂ ਕਰਕੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀਰ ਦਾ, ਜਿਹਨੇ ਇਹੋ ਜਿਹਾ ਉਪਰਾਲਾ ਕੀਤਾ।
ਮੈਡਮ, ਅੱਜ ਜਿਹੜਾ ਪ੍ਰੋਗਰਾਮ ਕਰਾਇਆ ਗਿਆ ਨਬੀਪੁਰ ਦੇ ਵਿੱਚ, ਇਹਦੇ ਉੱਤੇ ਕੀ ਕਹਿਣਾ ਚਾਹੋਗੇ?
15 ਅਗਸਤ ਦੇ ਪ੍ਰੋਗਰਾਮ ਤੇ ਸਾਨੂੰ ਬਹੁਤ ਖੁਸ਼ੀ ਹੋਈ ਹੈ। ਸਾਡੇ ਚਿੰਟੂ ਪ੍ਰਧਾਨ ਨੇ ਜਿਹੜਾ ਮਤਲਬ ਕਿ ਇਹ ਪ੍ਰੋਗਰਾਮ ਕਰਾਇਆ, ਸਾਡੇ ਸਾਰੇ ਜਿੰਨੇ ਵੀ ਭੈਣ ਭਰਾ ਆਏ ਆ, ਸਾਰਿਆਂ ਦਾ ਇੰਨਾ ਸਹਿਯੋਗ ਹੋਇਆ। ਅੱਗੇ ਵੀ ਇਹ ਸਹਿਯੋਗ ਕਰਨਗੇ ਸਾਡੇ ਨਾਲ। ਅਸੀਂ ਇਹ ਅੱਗੇ ਗਾਂਹ ਤੋਂ ਗਾਂਹ ਵਧਾਉਣਾ ਚਾਹੁੰਦੇ ਆ ਕਿ ਇਹ ਸਾਡਾ ਪ੍ਰੋਗਰਾਮ ਵੱਧ ਤੋਂ ਵੱਧ ਵਧੀਆ ਹੋਵੇ ਤੇ 15 ਅਗਸਤ ਦੇ ਲੋਹੜੀ ਦੇ ਤਿਉਹਾਰ ਤੇ ਸਾਡੇ ਐਮਸੀ ਸਾਹਿਬ ਕਹਿ ਰਹੇ ਆ, ਵਧੀਆ ਤੋਂ ਵਧੀਆ ਪ੍ਰੋਗਰਾਮ ਕਰਾਂਗੇ। ਸਾਨੂੰ ਬੜੀ ਖੁਸ਼ੀ ਆ ਕਿ ਚਿੰਟੂ ਪ੍ਰਧਾਨ ਨੇ ਜੇ ਜਿਹੜਾ ਅਹੁਦਾ ਚੁੱਕਿਆ ਤੇ ਜੈ ਹਿੰਦ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਮੈਂ ਸਾਬਕਾ ਫੌਜੀ ਹੋਣ ਦੇ ਨਾਤੇ ਮੈਂ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਦਾ ਪ੍ਰੋਗਰਾਮ ਅੱਜ ਸਾਡੇ ਇਸ ਨਬੀਪੁਰ ਕਲੋਨੀ ਦੇ ਵਿੱਚ ਹੋਇਆ ਆ, ਮਾਲਕ ਕਰੇ ਕਿ ਅਗਲੇ ਸਾਲ ਨੂੰ ਇਸ ਤੋਂ ਵੀ ਵਧੀਆ ਪ੍ਰੋਗਰਾਮ ਅਸੀਂ ਪੂਰੀ ਸੰਗਤ ਦੇ ਸਹਿਯੋਗ ਨਾਲ ਜੋ ਕਿ ਰਲ ਕੇ ਅਸੀਂ ਕਰ ਸਕੀਏ। ਧੰਨਵਾਦ।
ਭਾਜੀ, ਅੱਜ 15 ਅਗਸਤ ਦੇ ਉੱਤੇ ਅੱਜ ਇਸ ਪਿੰਡ ਦੇ ਵਿੱਚ, ਨਬੀਪੁਰ ਦੇ ਵਿੱਚ ਪ੍ਰੋਗਰਾਮ ਕੀਤਾ ਗਿਆ ਆ। ਬੜੇ ਵਧੀਆ ਤਰੀਕੇ ਦੇ ਨਾਲ ਬੱਚਿਆਂ ਨੇ ਪਰਫਾਰਮੈਂਸ ਕੀਤੀ, ਕੀ ਕਹਿਣਾ ਚਾਹੋਗੇ?
ਜਸ ਇਹੋ ਕਹਿਣਾ ਚਾਹੁੰਦੇ ਜੀ, 15 ਅਗਸਤ ਦਾ ਚਿੰਟੂ ਭਾਈ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ ਜੀ।
ਹੋਰ ਕੀ ਕਹਿਣਾ ਚਾਹੋਗੇ 15 ਅਗਸਤ ਦੀ ਵਧਾਈ ਦਿਓ।
ਹਾਂ, ਇਹ 15 ਅਗਸਤ ਦੀ ਬਹੁਤ ਬਹੁਤ ਵਧਾਈ ਦਿੰਦੇ ਆ ਜੀ।